ਹਾਂਜੀ, ਅੱਜ ਬਣਾਇਆ ਸੂਜੀ ਦਾ ਕੜਾਹ ਪ੍ਰਸ਼ਾਦ। ਬੜੇ ਦਿਨਾਂ ਤੋਂ ਮੇਰਾ ਟਾਈਮ ਨਹੀਂ ਸੀ ਲੱਗਦਾ। ਚਲੋ ਮੈਂ ਕਿਹਾ ਖੈਰ ਅੱਜ ਐਤਵਾਰ ਅੱਜ ਬਣਾਵਾਂਗੇ ਤੇ ਬਲੌਗ ਨਾਲ ਤੁਸੀਂ ਬਣੇ ਰਹੋ ਤੇ ਜਰੂਰ ਕਮੈਂਟ ਕਰਿਓ ਤੇ ਅੱਜ ਮੈਂ ਕਿਹੜੀ ਖੁਸ਼ੀ ਵਿੱਚ ਯਾਨੀ ਕੜਾਹ ਪ੍ਰਸ਼ਾਦ ਬਣਾਇਆ ਹੈ ਤੇ ਦੱਸਣਾ ਜ਼ਰੂਰ ਤੁਸੀਂ ਕਮੈਂਟ ਕਰਕੇ ਮੇਰੀਆਂ ਭੈਣਾਂ ਭੈਣਾਂ ਭਰਾਵਾਂ ਨੇ ਨਾ, ਜਿਹੜੇ ਸਾਡੇ ਬਲੌਗ ਦੇਖਦੇ ਆ ਤੇ ਬਲੌਗ ਨੂੰ ਪਸੰਦ ਕਰਦੇ ਆ, ਤੇ ਬਸ ਇੱਦਾਂ ਸਾਡੀ ਸਪੋਰਟ ਰੱਖਿਓ ਜੀ। ਤੇ ਪ੍ਰਸ਼ਾਦ ਮੈਂ ਬਣਾ ਲਿਆ ਤੇ ਮੇਰੀ ਰੀਝ ਸੀ, ਤਮੰਨਾ ਸੀ, ਬਹੁਤ ਚਿਰ ਦੀ ਪੂਰੀ ਹੋ ਗਈ। ਪਰਮਾਤਮਾ ਸਭ ਦੀ ਸੁਣੇ ਅਰਦਾਸ ਹੈ ਨਾ, ਸਾਰਿਆਂ ਦੀ ਸੁਣੀ ਅਰਦਾਸ। ਬਸ ਬਣੇ ਰਹੋ ਬਲੌਗ ਦੇ ਨਾਲ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਿਆ ਐਤਵਾਰ ਤੇ ਸਾਢੇ ਸੱਤ ਅੱਠ ਵਜੇ ਦਾ ਹੋ ਗਿਆ ਟਾਈਮ ਤੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਐਂਡ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਜੀ। ਤੇ ਦੇਖੋ ਜੀ, ਦਾਣਾ ਦਾ ਕੰਮ ਮੈਂ ਨਿਬੇੜ ਲਿਆ ਤੇ ਦਾਣੇ ਮੇਰੇ ਅੱਜ ਹੋ ਗਿਆ ਸਹੀ। ਤੇ ਪਿਛਲੇ ਦਿਨ ਹੀ ਚੌਂਕਾ ਮਤਲਬ ਬਣਾਇਆ ਸੀਗਾ ਤੇ ਹਫ਼ਤਾ ਕੁ ਹੋ ਗਿਆ ਉਹਦਾ ਬਣੇ ਨੂੰ ਤੇ ਹੁਣ ਦੇਖੋ ਇਹ ਸੁੱਕ ਗਿਆ ਇਹਨੂੰ ਤੇ ਇਹਨੂੰ ਮੈਂ ਛੱਡਤਾ। ਫਿਰ ਮੈਂ ਇਹਨੂੰ ਵਰਤਿਆ ਨਹੀਂ ਸੀਗਾ। ਚਲੋ ਮੈਂ ਕਿਹਾ ਸੁੱਕ ਜਾਵੇ ਨਾ, ਜੇ ਆਪਾਂ ਗਿੱਲੇ ਗਿੱਲੇ ਇਹਨੂੰ ਵਰਤਣ ਲੱਗ ਗਈਏ ਫਿਰ ਉਹ ਖਰਾਬ ਹੋ ਜਾਂਦਾ ਨਾ। ਤੇ ਆ ਦੇਖੋ ਜੀ, ਅੱਜ ਚੌਂਕੇ ਨੂੰ ਆਪਾਂ ਸਟਾਰਟ ਕਰਾਂਗੇ ਤੇ ਕੁਛ ਮਿੱਠਾ ਬਣਾ ਕੇ, ਤੇ ਬਸ ਤੁਸੀਂ ਬਲੌਗ ਨਾਲ ਬਣੇ ਰਹੋ। ਤੁਹਾਨੂੰ ਕਾਹਦਾ ਹਾਸਾ ਆਈ ਜਾਂਦਾ ਦੱਸੋ ਹੈਂ? ਜਦੋਂ ਆਪਾਂ ਕੋਈ ਚੀਜ਼ ਨਵੀਂ ਬਣਾਉਂਦੇ ਆ ਤਾਂ ਆਪਾਂ ਕੁਛ ਮਿੱਠੇ ਨਾਲ ਸਵਾਗਤ ਕਰਦੇ ਆ ਨਾ, ਸ਼ੁਰੂ ਕਰਦੇ ਆ ਆਪਾਂ ਉਹਨੂੰ। ਜਿੱਦਾਂ ਕੋਈ ਨਵਾਂ ਵਿਆਹ ਹੁੰਦਾ ਤਾਂ ਹੁਣ ਜਦੋਂ ਕੁੜੀ ਚੌਂਕੇ ਚੜ੍ਹਦੀ ਆ ਤਾਂ ਉਦੋਂ ਵੀ ਮਿੱਠੇ ਨਾਲ ਉਹ ਸਵਾਗਤ ਹੁੰਦਾ ਉਹਦਾ ਵੀ, ਮਿੱਠਾ ਬਸ ਬਣਾਊਗੀ ਤੇ ਸਾਡੇ ਨਾਲ ਮਿੱਠੀ ਰਹੂਗੀ ਨਾ, ਫਿਰ ਚੌਂਕਾ ਚੁੱਲ੍ਹਾ ਸਾਡਾ ਤਰੱਕੀ 'ਚ ਜਾਊਗਾ। ਫਿਰ ਭੈਣਾਂ ਦੇ ਬਹੁਤ ਸਾਰੇ ਕਮੈਂਟ ਬਹੁਤ ਵਧੀਆ, ਧੰਨਵਾਦ ਮੇਰੀਆਂ ਭੈਣਾਂ ਦਾ ਹੈ ਨਾ। ਅਤੇ ਚੌਂਕੇ ਦੀ ਵੀ ਜਿੱਦਾਂ ਬਹੁਤ ਖੁਸ਼ੀ ਹੋਈ ਉਹਨਾਂ ਤੋਂ। ਕੱਲ੍ਹ ਮੈਂ ਮਿਕਸੀ ਦੀ ਵੀਡੀਓ ਪਾਈ ਸੀਗੀ ਅਤੇ ਉਹਨਾਂ ਦੇ ਵੀ ਬਹੁਤ ਜ਼ਿਆਦਾ ਕਮੈਂਟ ਆਏ, ਸਭ ਤੋਂ ਜ਼ਿਆਦਾ ਜ਼ਿਆਦਾ ਵੀਡੀਓ ਦੇ ਕਮੈਂਟ ਆਏ ਆ ਅਤੇ ਬਹੁਤ ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਕਮੈਂਟ ਕਰਨ ਲਈ, ਦੇਖਣ ਲਈ ਹੈ ਨਾ। ਤੁਸੀਂ ਸਾਡੇ ਲਈ ਟਾਈਮ ਕੱਢਦੇ ਆ ਅਤੇ ਵਧੀਆ ਲੱਗਦਾ ਸਾਨੂੰ ਨਾ ਕਿ ਲਾਈਕ ਸ਼ੇਅਰ ਕਮੈਂਟ ਕਰਦੇ ਆ ਤੁਸੀਂ ਸਾਨੂੰ। ਅਤੇ ਚਲੋ ਜੀ, ਹੁਣ ਸਮਾਨ ਤਿਆਰ ਕਰਦੇ ਹਾਂ ਅਤੇ ਚੌਂਕਾ ਚੁੱਲ੍ਹਾ ਇੱਥੇ ਚੁੱਲ੍ਹਾ ਇੱਥੇ ਰੱਖਦੇ ਹਾਂ। ਵਿਚਾਰਾ ਬਾਹਰ ਤੁਰਿਆ ਫਿਰਦਾ, ਹੁਣ ਉਹਨੂੰ ਟਿਕਾਣਾ ਮਿਲ ਗਿਆ ਇੰਨੇ ਚਿਰਾਂ ਬਾਅਦ ਅਤੇ ਕਦੀ ਉੱਥੇ ਕਦੀ ਉੱਥੇ, ਹੁਣ ਪੱਕਾ ਟਿਕਾਣਾ ਆਪਾਂ ਬਣਾ ਲਿਆ ਇੱਥੇ। ਰੋਟੀ ਪਾਣੀ ਬਣਾਇਆ ਕਰਾਂਗੇ, ਕਰਿਆ ਕਰਾਂਗੇ ਇੱਥੇ ਠੰਡੇ ਠੰਡੇ, ਕਿਉਂ ਬਾਅਦ 'ਚੋਂ ਫਿਰ ਧੁੱਪ ਬਹੁਤ ਹੋ ਜਾਂਦੀ ਆ ਅਤੇ ਹੁਣ ਇਹ ਟਾਈਮ ਹੁੰਦਾ ਆ। ਵਿਚਾਰਾ ਬਾਹਰ ਹੀ ਪਿਆ, ਉਹਨੂੰ ਚੱਕ ਕੇ ਲਿਆਉਂਦੇ ਆ ਇੱਥੇ। ਹਾਂਜੀ, ਅੱਗ ਬਾਲ ਲਈਏ ਤੇ ਆ ਦੇਖੋ ਜੀ, ਹੁਣ ਬਣਾਵਾਂਗੇ ਪ੍ਰਸ਼ਾਦ। ਤੇ ਕੜਾਹੀ 'ਚ ਸਾਰਾ ਸਮਾਨ ਰੱਖ ਕੇ ਲਿਆਂਦਾ ਸੀਗਾ ਮੈਂ। ਤੇ ਇੱਕ ਕੌਲੀ ਸੂਜੀ ਦੀ ਆ ਦੇਖੋ, ਤੇ ਇੱਕ ਕੌਲੀ ਘਿਓ ਦੀ ਆ ਤੇ ਮਿੱਠਾ ਤੇ ਆ ਡਰਾਈ ਫਰੂਟ।
ਕੜਾਹੀ ਮੈਂ ਰੱਖਤੀ ਆ ਹੁਣ। ਆਟੇ ਦਾ ਵੀ ਜਿੱਦਾਂ ਬਣ ਜਾਂਦਾ ਵਧੀਆ ਤੇ ਸੂਜੀ ਦਾ ਵੀ ਬਹੁਤ ਵਧੀਆ ਟੇਸਟੀ ਬਣ ਜਾਂਦਾ, ਆਪਣੀ ਮਰਜ਼ੀ ਆ, ਆਪਸ਼ਨਲ ਹੁੰਦਾ ਆ। ਹੁਣ ਮੈਂ ਘਿਓ ਪਾਉਣ ਲੱਗੀ ਵਿੱਚ ਇਹਦੇ। ਲਓ ਜੀ, ਘੇ ਥੋੜਾ ਗਰਮ ਹੋਊ, ਫਿਰ ਸੂਜੀ ਦੀ ਕੌਲੀ ਪਾਵਾਂਗੇ। ਤੇ ਘਿਓ ਗਰਮ ਹੋ ਚੱਲਾ, ਹੁਣ ਮੈਂ ਕੌਲੀ ਪਾ ਸੂਜੀ ਦੀ। ਲਓ ਜੀ, ਸੂਜੀ ਬਰਾਊਨ ਹੋ ਚੱਲੀ ਆ ਤੇ ਫਿਰ ਅੱਜ ਬਾਅਦ ਚ ਮਿੱਠਾ ਪਾਵਾਂਗੇ, ਫਿਰ ਡਰਾਈ ਫਰੂਟ ਪਾਵਾਂਗੇ ਤੇ ਨਾਲ ਨਾਲ ਹਵਾ ਚੱਲਣ ਲੱਗ ਪਈ ਆ।
ਫਿਰ ਕਰਕੇ ਪਾਵਾਂਗੇ।
ਹੂੰ।
ਕਿਰਕ।
ਆ ਕੜਾਹੀ 'ਚ ਤਾਂ ਮਾੜੀ ਸੂਜੀ ਦਿਖਾਓ ਆ ਕੇ। ਦੇਖੋ ਜੀ, ਸੂਜੀ ਦਾ ਪ੍ਰਸ਼ਾਦ ਬਹੁਤ ਟੇਸਟੀ ਬਣਦਾ ਆ, ਬਹੁਤ ਵਧੀਆ ਬਣਦਾ ਆ ਤੇ ਨਾਲ ਨਾਲ ਧੁੱਪ ਵੀ ਹੋ ਚੱਲੀ ਆ। ਹੂੰ।
ਚੌਂਕੇ ਦਾ ਉਦਘਾਟਨ ਕੀਤਾ ਇਹਨਾਂ ਨੇ।
ਸਹੀ ਹੈ। ਲਓ ਜੀ, ਸਮੈਲ ਆਉਣ ਲੱਗ ਗਈ ਆ ਹੁਣ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਮਿੱਠਾ। ਮਿੱਠਾ ਆਪਾਂ ਨਾਰਮਲ ਪਾਵਾਂਗੇ, ਸੌਗੀ ਵੀ ਨਾਲ, ਸੌਗੀ ਵੀ ਮਿੱਠੀ ਹੁੰਦੀ ਆ।
ਬਸ।
ਬਸ ਇੰਨਾ ਕੀ ਪਾਵਾਂਗੇ ਇਹਨੂੰ। ਤੇ ਨਾਲ ਡਰਾਈ ਫਰੂਟ ਪਾਉਨੇ ਆ ਇਹਨਾਂ ਨੂੰ ਵੀ ਥੋੜਾ ਨਾਲ ਸੇਕ ਲੱਗ ਜੂਗਾ। ਲਓ ਜੀ। ਹੂੰ ਲਓ ਜੀ, ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਨਾਲੇ ਅੱਜ ਐਤਵਾਰ ਤੋਂ ਨਾਲੇ। ਲਓ ਜੀ, ਪ੍ਰਸ਼ਾਦ ਬਣ ਗਿਆ।
ਉਹਦੀ ਕੜਾਹੀ ਨੇ ਛੱਡਤਾ ਹੁਣ। ਬਾਬਾ ਚੜ੍ਹਦੇ ਹੁਣ।
ਬਾਬੇ ਚੜ੍ਹ ਕੇ ਬੰਦਾ ਪੰਜ ਥਾਈਂ ਚੜ੍ਹੀ।
ਹਾਂਜੀ, ਪ੍ਰਸ਼ਾਦ ਸੂਜੀ ਦਾ ਬਣ ਗਿਆ ਏ ਤੇ ਪ੍ਰਸ਼ਾਦ ਬਣਿਆ ਏ ਬਹੁਤ ਟੇਸਟੀ, ਬਹੁਤ ਵਧੀਆ ਬਣਿਆ। ਦੇਖੋ ਜੀ, ਮੈਨੂੰ ਤਾਂ ਉਹ ਪੁਰਾਣਾ ਵੇਲਾ ਚੇਤੇ ਆ ਗਿਆ ਜਦੋਂ ਚੌਂਕਾ ਚੁੱਲ੍ਹਾ ਹੁੰਦਾ ਘਰ ਘਰ ਹੁੰਦਾ ਸੀਗਾ ਤੇ ਨਲਕੇ ਗੇੜਨੇ, ਚੌਂਕੇ ਚੁੱਲ੍ਹੇ ਹੋਣੇ ਤੇ ਰੋਟੀ ਪਾਣੀ ਕਰਨਾ, ਸਾਰੇ ਟੱਬਰ ਨੇ ਜਿੱਦਾਂ ਕਹਿ ਲਓ ਵੀ ਲਾਗੇ ਹੋ ਕੇ ਰੋਟੀ ਖਾਣੀ, ਬਹਿਣਾ ਹੈ ਨਾ, ਅਤੇ ਵਧੀਆ ਹੁੰਦਾ ਸਮਾਂ ਉਹ। ਅਤੇ ਮੈਨੂੰ ਤਾਂ ਉਹ ਸਮਾਂ ਚੇਤੇ ਆ ਗਿਆ ਅੱਜ ਚੌਂਕਾ ਚੁੱਲ੍ਹਾ ਦੇਖ ਕੇ ਹੈ ਨਾ, ਪੁਰਾਣਾ ਸਮਾਂ ਯਾਦ ਆ ਗਿਆ। ਦੇਖੋ ਜੀ, ਦੇਖੋ ਜੀ, ਆਪਾਂ ਚੀਜ਼ਾਂ ਪੁਰਾਣੀਆਂ ਭੁੱਲਦੇ ਜਾ ਰਹੇ ਹਾਂ, ਤਾਂ ਹੀ ਆਪਾਂ ਇੰਨੇ ਦੁਖੀ ਹੋ ਰਹੇ ਨਾ, ਆਪਣੇ ਜਿਹੜਾ ਜੜ੍ਹਾਂ ਨਾਲੋਂ ਆਪਾਂ ਟੁੱਟ ਰਹੇ ਹਾਂ।
ਹਾਂਜੀ, ਸੂਜੀ ਦਾ ਕੜਾਹ ਛਕਣ ਤੋਂ ਬਾਅਦ ਅਤੇ ਝਾੜੂ ਛਕਾਇਆ ਤਾਂ ਮੈਂ ਆਪਣਾ ਪੀ ਲਿਆ ਪਹਿਲਾਂ ਚਾਹ ਪੀਤੀ ਅਤੇ ਫਿਰ ਮੈਂ ਲੱਗ ਗਈ ਹਾਂ ਹੁਣ ਦਾਣਿਆਂ ਵਿੱਚ ਤੇ ਪਿਛਲੇ ਵਲੋਗ 'ਚ ਮੈਂ ਦੱਸਿਆ ਸੀਗਾ ਵੀ ਮੈਂ ਹੁਣ ਛੱਟ ਛਾਈਆ ਕਰਨਾ ਮੇਰਾ ਸੀਗਾ ਪਿਆ।
ਅਤੇ ਇਸ ਕਰਕੇ ਆਪਾਂ ਨੂੰ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ ਆ, ਤਾਂ ਆਪਣੇ ਹੱਥ ਕਦੇ ਵੀ ਛੱਡਣੇ ਨਹੀਂ ਚਾਹੀਦੇ ਹੈਗੇ। ਅਤੇ ਅੱਜ ਉਦਘਾਟਨ ਕਰ ਲਿਆ ਮੈਂ ਆਪਣੇ ਚੌਂਕੇ ਦਾ, ਅਤੇ ਬਸ ਵਧੀਆ ਵਧੀਆ ਤੁਹਾਨੂੰ ਵੀਡੀਓ ਆਇਆ ਕਰਨਗੀਆਂ।
ਅਤੇ ਚਲੋ ਜੀ, ਕੰਮ ਲੱਗ ਗਏ, ਕੰਮ ਕੀ ਹੁੰਦਾ ਆ, ਕਹਿਣ ਨਾਲ ਕੰਮ ਨਹੀਂ ਹੁੰਦੇ, ਕੰਮ ਕਰਨਾ ਹੁੰਦੇ ਆ।
ਅਤੇ ਬਹੁਤ ਔਖਾ ਸੀਗਾ, ਮੁਸ਼ਕਿਲ ਸੀਗਾ ਵੀ ਥਾਂ ਟਿਕਾਣਾ ਚਲੋ ਮਿਲ ਗਿਆ ਇੱਕ ਥਾਂ ਹੈ ਨਾ। ਚਲੋ ਠੀਕ ਹੈ ਜੀ, ਪ੍ਰਸ਼ਾਦ ਮੈਂ ਹੁਣ ਲੈ ਜਾਵਾਂ ਘਰ ਨੂੰ।
ਚਲੋ ਮੇਰੇ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰੋ ਕੜਾਹੀ ਸਹੀ ਹੋ ਜਾਊਗਾ ਨਾ।
ਅਤੇ ਪੀਰਾਂ ਪੀਰਾਂ ਦੇ ਮੈਂ ਮੱਥਾ ਟੇਕ ਲਿਆ। ਅਤੇ ਦੇਖੋ ਜੀ, ਅੱਜ ਐਤਵਾਰ ਆ, ਤੇ ਨਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਦਿਆ ਕਰੋ ਅਤੇ ਅੱਗੇ ਸ਼ੇਅਰ ਵੀ ਕਰਦਿਆ ਕਰੋ ਵੀਡੀਓ ਨੂੰ, ਅਤੇ ਫੁੱਲ ਸਪੋਰਟ ਕਰੋ, ਫੁੱਲ ਵਲੌਗ ਦੇਖਿਆ ਕਰੋ ਅਤੇ ਬਸ ਸਪੋਰਟ ਰੱਖੋ ਜੀ।
ਅਤੇ ਬਹੁਤ ਜ਼ਿਆਦਾ ਸੀਗਾ ਕਿਉਂਕਿ ਜਦ ਤੱਕ ਆਪਾਂ ਆਪਣੇ ਆਪਣੇ ਹੱਥੀਂ ਕੰਮ ਨਹੀਂ ਕਰਦੇ ਨਾ, ਆਪਾਂ ਨੂੰ ਕੋਈ ਸਕੂਨ ਨਹੀਂ ਆਉਂਦਾ ਹੈਗਾ। ਅਤੇ ਕਰਾਂਗੇ ਤਾਂ ਪਤਾ ਲੱਗੂਗਾ ਹੈ ਨਾ, ਇੱਦਾਂ ਆ।
ਸਾਡਾ ਮੋਨਟਾਈਜ਼ ਹੋਣ ਵਾਲੇ ਚੈਨਲ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ।
ਅਤੇ ਜੇ ਆਪਾਂ ਕਹੀ ਜਾਈਏ ਵੀ ਅੱਜ ਕਰਾਂਗੇ, ਕੱਲ੍ਹ ਕਰਾਂਗੇ, ਫਿਰ ਉਹ ਕੰਮ ਹੁੰਦਾ ਨਹੀਂ, ਹਿੰਮਤ ਮਾਰਨੀ ਪੈਂਦੀ ਆ। ਜਿੱਦਾਂ ਕਹਿੰਦੇ ਹੁੰਦੇ ਨਾ ਸਿਆਣੇ, ਉੱਦਮ ਅੱਗੇ ਲక్ష్ਮੀ, ਉਹ ਹਿਸਾਬ ਆ, ਉੱਦਮ ਕਰਨਾ ਪੈਂਦਾ ਅਤੇ ਫਿਰ ਹੀ ਲక్ష్ਮੀ ਆਉਂਦੀ ਆ। ਅਤੇ ਮਿਹਨਤ ਕਰੋ ਅਤੇ ਸਵੇਰ ਸ਼ਾਮ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਫਿਰ ਆਪਾਂ ਪੈਸੇ ਦਾ ਮੂੰਹ ਦੇਖਦੇ ਹਾਂ ਨਾ। ਅਤੇ ਬਹੁਤ ਖੁਸ਼ੀ ਹੁੰਦੀ ਜਿਹੜਾ ਆਪਾਂ ਹੱਥੀਂ ਆਪਣਾ ਪੈਸਾ ਕਮਾਇਆ ਹੁੰਦਾ ਆ, ਅਤੇ ਬਹੁਤ ਵਧੀਆ ਲੱਗਦਾ ਆ। ਅਤੇ ਫਿਰ ਆਪਾਂ ਨੂੰ ਹੋਰ ਜਾਣੀ ਪੈਸਾ ਕਮਾਉਣ ਦੀ ਆਦਤ ਪੈਂਦੀ ਆ। ਅਤੇ ਚਲੋ ਕਹਿਣਾ ਹੱਕ ਦੀ ਕਮਾਈ ਆ, ਵਧੀਆ ਆ ਨਾ। ਅਤੇ ਇੱਦਾਂ ਹੋ ਜਾਂਦੀ, ਮੰਗ ਕੇ ਨਹੀਂ ਸਰਦਾ। ਦੇਖੋ ਜੀ, ਕਿੰਨਾ ਚਿਰ ਆਪਾਂ ਮੰਗ ਲਾਂਗੇ ਕਿਸੇ ਤੋਂ ਹੈ ਨਾ। ਅਤੇ ਜੋ ਆਪਣੇ ਹੱਥਾਂ ਦੀ ਮਿਹਨਤ ਹੈ, ਉਹ ਵਾਹਿਗੁਰੂ ਨਾ ਬਰਕਤ ਪਾਵੇ ਵਿੱਚ ਉਹਦੇ। ਅਤੇ ਨਾਲੇ ਦਾਣਿਆਂ ਵਿੱਚ ਨਾ ਛੱਟ ਵੀ ਠੀਕ ਨਹੀਂ ਸੀਗਾ, ਅਤੇ ਠੀਕ ਠਾਕ ਸੀਗਾ, ਦਾਣੇ ਬਹੁਤ ਸੋਹਣੇ ਨਿਕਲਦੇ ਸੀਗੇ ਅਤੇ ਬਹੁਤ ਵਧੀਆ ਦਾਣੇ ਨਿਕਲਦੇ ਸੀਗੇ। ਅਤੇ ਮੈਂ ਚਲੋ ਲੱਗੀ ਸੀਗੀ। ਦੇਖੋ ਮੇਰਾ ਬੋਰਿਆਂ ਦਾ ਖਲਾਰਾ ਕਿੰਨਾ ਪਿੱਛੇ ਆ। ਦੇਖੋ ਜੀ, ਇਕੱਲੀ ਦਾ ਕੰਮ ਆ ਮੇਰਾ ਹੈ ਨਾ, ਅਤੇ ਘਰ ਦਾ ਕੰਮ ਕਰਨਾ, ਹਵੇਲੀ ਦਾ ਕੰਮ ਕਰਨਾ ਅਤੇ ਰੋਟੀ ਪਾਣੀ, ਤੁਹਾਨੂੰ ਪਤਾ ਵੀ ਕਿੰਨੀਆਂ ਹਾਊਸ ਵਾਈਫ ਮੇਰੇ ਭੈਣਾਂ ਦਾ ਕੰਮ ਕਰ ਆ। ਫਿਰ ਵੀਡੀਓ ਦਾ ਕੰਮ ਕਰਨਾ। ਅਤੇ ਮੇਰੇ ਰਿਸ਼ਤੇਦਾਰ ਕਈ ਕਹਿੰਦੇ ਆ ਵੀ ਕੁਲਵੀਰ ਸਾਨੂੰ ਫੋਨ ਨਹੀਂ ਕਰਦੀ ਹੁਣ, ਕੁਲਵੀਰ ਕਿੱਥੇ ਕਿੱਥੇ ਹੁਣ ਹੈ ਨਾ, ਕਿੰਨੀਆਂ ਕੁਲਵੀਰਾਂ ਬਣ ਜਾਣ। ਦੇਖੋ ਜੀ, ਬਿਜੀ ਲਾਈਫ ਆ ਅਤੇ ਇਸ ਦਿਨ ਸਾਰਾ ਮੇਰਾ ਇੱਦਾਂ ਹੀ ਲੰਘ ਜਾਂਦਾ ਇਕੱਲੀ ਦਾ।
ਦੇਖੋ ਜੀ, ਮੈਂ ਦਾਣੇ ਛੱਟ ਲਏ ਆ ਤੇ ਆਹ ਜਿਹੜਾ ਗੱਟਾ ਸੀਗਾ ਤੇ ਇਹ ਸੀ ਭਰਿਆ ਹੋਇਆ ਤੇ ਹੁਣ ਹੋ ਗਿਆ ਖਾਲੀ। ਤੇ ਦੇਖੋ ਜੀ, ਅੱਧ ਬੱਲੇ ਪਿਆ ਤੇ ਆਹ ਛਿੱਟੀ ਜੀ ਦੇਖੋ ਕਿੱਦਾਂ ਹਨਾ ਖੜਕਦੀ ਪਈ ਆ ਤੇ ਅੱਧਾ ਬੋਰਾ ਨਿਕਲਿਆ ਵਿੱਚੋਂ ਛਿੱਟੀ ਦਾ। ਅਸੀਂ ਮਿਹਨਤ ਕਰ ਲਈ ਆ। ਦਾਣੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੇ ਨਿਕਲੇ ਵਿੱਚੋਂ। ਤੇ ਦੇਖੋ ਜੀ, ਮਿਹਨਤ ਕਰੋ ਤਾਂ ਬਹੁਤ ਕੁਛ ਆ, ਜੇ ਮਿਹਨਤ ਨਹੀਂ ਤਾਂ ਕੁਛ ਨਹੀਂ ਹੈਗਾ। ਅੱਧਾ ਬੋਰਾ ਨਿਕਲਿਆ, ਮਿਹਨਤ ਕਰੋ, ਕੱਲ੍ਹ ਕਰ ਲਈ, ਕੁਛ ਅੱਜ ਕਰ ਲਈ ਆ। ਤੁਹਾਨੂੰ ਦਾਣੇ ਦਿਖਾਉਂਦੀ ਆ। ਆ ਦੇਖੋ ਜੀ ਦਾਣੇ ਕਿੰਨੇ ਸੋਹਣੇ ਤੇ ਕਿੰਨੇ ਨਿੱਗਰ ਦਾਣੇ ਨਿਕਲੇ ਆ। ਤੇ ਪਸ਼ੂਆਂ ਦੇ ਦਲੀਏ ਪਸ਼ੂਆਂ ਦੇ ਦਲੀਏ ਵਾਸਤੇ ਮੈਂ ਇਹ ਦਾਣੇ ਸਾਫ਼ ਕੀਤੇ ਆ। ਤੇ ਥੋੜ੍ਹੀ ਬਹੁਤ ਚਲੋ ਛਿੱਟੀ ਰਹਿ ਜਾਂਦੀ ਆ ਜਾਂ ਕਿੱਦਾਂ ਵੀ ਹੈਗਾ ਆ, ਤੇ ਦਾਣੇ ਨਿੱਗਰ ਨਿਕਲੇ ਆ ਤੇ ਇੱਕਦਮ ਦਾਣੇ ਕਿੰਨੇ ਸੋਹਣੇ ਸਾਫ਼ ਸਾਫ਼ ਤੇ ਦਾਣੇ ਆ। ਤੇ ਦੇਖੋ ਜੀ, ਜਿਹੜੇ ਆਉਂਦੇ ਆ ਪਰਦੇਸੀ ਹੈ ਨਾ ਬਈਏ, ਤੇ ਮਿਹਨਤ ਕਰਕੇ ਤਾਂ ਉਹ ਇਹ ਦਾਣੇ ਇੱਦਾਂ ਹੀ ਬਸ ਕਿੰਨਾ ਸਾਫ਼ ਕਰ ਲੈਂਦੇ ਆ ਤੇ ਮੰਡੀਓਂ ਦਾਣੇ ਲੈ ਲੈਂਦੇ ਆ ਜ਼ਿਮੀਂਦਾਰਾਂ ਤੋਂ। ਤੇ ਜ਼ਿਮੀਂਦਾਰ ਵਿਚਾਰੇ ਭੋਲੇ ਭਾਲੇ ਤੇ ਜਿੱਦਾਂ ਕਹਿ ਲਓ ਵੀ ਖੇਚਲ ਕਰਨ ਨਾ ਦੇ ਮਾਰੇ ਹੈ ਨਾ, ਵੀ ਖੇਚਲ ਕਰਨੀ ਪੈਣੀ ਸਾਨੂੰ, ਤੇ ਉਹ ਦੀ ਫੜਾ ਦਿੰਦੇ ਉਹਨਾਂ ਨੂੰ ਵੀ ਲਓ ਫੜ ਲੈ ਲਓ। ਪਰ ਨਹੀਂ, ਮਿਹਨਤ ਕਰਕੇ ਦੇਖੋ ਜੀ ਕਿੱਥੇ ਤੱਕ ਪਹੁੰਚ ਜਾਂਦੇ ਆ ਹੈ ਨਾ। ਤੇ ਦੇਖੋ ਇਹਦੇ ਰੇਹੜੀਆਂ ਲਾਈਆਂ, ਸਬਜ਼ੀਆਂ ਦੀਆਂ ਰੇਹੜੀਆਂ, ਹੋਰ ਦੁਕਾਨਾਂ ਪਾ ਲਈਆਂ, ਕਿੰਨਾ ਕੁਛ ਉਹਨਾਂ ਨੇ ਕਾਰੋਬਾਰ ਆਪਣਾ ਕਰ ਲਿਆ ਸਿਰਫ ਮਿਹਨਤ ਦੇ ਕਰਕੇ ਹੈ ਨਾ। ਮਿਹਨਤ ਅਗਲੇ ਕਰਦੇ ਹੱਡ ਭੰਨਵੀਂ, ਜਿਉਂ ਸਵੇਰ ਤੋਂ ਸ਼ੁਰੂ ਹੋ ਜਾਂਦੇ ਸ਼ਾਮ ਤੱਕ ਤੇ ਮਿਹਨਤ ਕਰਦੇ ਆ। ਦੇਖੋ ਜੀ, ਮਿਹਨਤ ਕਰੋ ਤਾਂ ਬਹੁਤ ਕੁਛ ਆ ਤੇ ਮਿਹਨਤ ਕਰੋ ਤਾਂ ਕੁਛ ਵੀ ਨਹੀਂ ਹੈਗਾ। ਤੇ ਅੱਧਾ ਬੋਰਾ ਮੈਂ ਕਰ ਲਿਆ ਤੇ ਹੋਰ ਵਿੱਚ ਸਮਾਨ ਪਾ ਕੇ ਤਾਂ ਆਪਾਂ ਫਿਰ ਦਲੀਆ ਦਲਾਵਾਂਗੇ ਪਸ਼ੂਆਂ ਲਈ ਤੇ ਵਧੀਆ ਹੋ ਜਾਊਗਾ। ਤੇ ਨਾਲੇ ਦੇਖੋ ਕਣਕ ਕਿੰਨੀ ਸੋਹਣੀ ਲੱਗਦੀ ਆ ਤੇ ਸਾਫ਼ ਲੱਗਦੀ ਇੱਕਦਮ ਹੈ ਨਾ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ ਕਣਕ ਹੈ ਨਾ। ਤੇ ਹਰ ਸਾਲ ਡਾਕਟਰ ਸਾਹਿਬ ਦੇ ਫੜਾਉਂਦੇ ਹੁੰਦੇ ਸੀ ਇੱਦਾਂ ਹੀ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਤੁਸੀਂ ਐਤਕੀ ਨਹੀਂ ਫੜਾ ਕੇ ਆਉਣਾ, ਪਰ ਕਿ ਆ ਵੀ ਇਹਨਾਂ ਦੀ ਸਫਾਈ ਕਰਾਂਗੇ, ਸਾਫ਼ ਕਰਾਂਗੇ ਇਹਨਾਂ ਦੇ ਕਿੰਨੇ ਸੋਹਣੇ ਦਾਣੇ ਨਿਕਲੇ ਆ। ਆ ਦੇਖੋ ਜੀ, ਕਿੰਨੇ ਵਧੀਆ ਮਿਹਨਤ ਕਰ ਲਈ ਹੈ ਤੇ ਕਿੰਨਾ ਵਧੀਆ ਹੋ ਗਿਆ ਹੈ ਨਾ। ਆ ਦੇਖੋ ਤਾਂ ਬਈ ਇਸ ਤਰ੍ਹਾਂ ਸਫਲ ਹੋ ਜਾਂਦਾ ਨਾ। ਹਾਂਜੀ, ਹੁਣ ਮੈਂ ਆ ਗਈ ਹਾਂ ਘਰ ਤੇ ਦੇਖੋ ਜੀ, ਪਸ਼ੂਆਂ ਵਾਸਤੇ ਵੀ ਦਾਣੇ ਆਪਾਂ ਤਿਆਰ ਕਰ ਲਏ ਬੋਰਾ ਇੱਕ। ਤੇ ਆਹ ਪਏ ਜਿਹੜੇ ਆ ਸਾਹਮਣੇ ਤੁਹਾਨੂੰ ਦਿਸਦੇ ਹੋਣੇ ਆ, ਚਾਦਰ ਵਿੱਚ ਪਏ ਆ, ਇਹ ਹੈਗੇ ਸਾਡੇ ਖਾਣ ਵਾਸਤੇ, ਸਾਡੇ ਪੀਣ ਵਾਸਤੇ ਨਾ। ਜਦੋਂ ਵੀ ਪੀਣ ਕਰਦੀ ਹੁੰਦੀ ਹਾਂ ਮੈਂ ਧੋ ਕੇ ਕਰਦੀ ਹੁੰਦੀ ਹਾਂ ਤੇ ਚਲੋ ਵਧੀਆ ਦਾਣੇ ਸਾਫ਼ ਹੋ ਜਾਂਦੇ, ਰੋਟੀ ਸੋਹਣੀ ਆਉਂਦੀ ਆ।
ਤੇ ਚਲੋ ਆਪਣੇ ਆਪ ਨੂੰ ਯਕੀਨ ਆ ਜਾਂਦਾ ਹੈ ਨਾ, ਵਿੱਚ ਮਿੱਟੀ ਨਾ ਹੋਵੇ, ਕੋਈ ਕੰਕਰੀਟ ਨਾ ਹੋਵੇ, ਕੁਛ ਨਾ ਹੋਵੇ ਹੈ ਨਾ। ਤੇ ਫਿਰ ਮੈਨੂੰ ਯਕੀਨ ਪੂਰਾ ਆ ਜਾਂਦਾ ਧੋ ਕੇ ਦਾਣਿਆਂ ਨੂੰ ਹੈ ਨਾ। ਤੇ ਇੱਦਾਂ ਆ, ਤੇ ਕੰਮ ਆਪਾਂ ਸਵੇਰੇ ਸਵੇਰੇ ਖਤਮ ਕਰ ਲਿਆ, ਪ੍ਰਸ਼ਾਦ ਵੀ ਬਣਾ ਲਿਆ, ਦਾਣੇ ਵੀ ਸਾਫ਼ ਕਰ ਲਏ ਹੈ ਨਾ, ਹਿੰਮਤ ਮਾਰ ਲਈ ਆ। ਤੇ ਦੇਖੋ ਜੀ, ਕੰਮ ਜੇ ਕਹੀਏ ਤਾਂ ਚਲੋ ਹੋ ਜਾਂਦਾ, ਜੇ ਆਪਾਂ ਨਾ ਢੀਠ ਹੋ ਜਾਈਏ ਤਾਂ ਹੋ ਜਾ ਹੋ ਜਾਂਦਾ, ਇਹ ਗੱਲ ਹੋ ਜਾਂਦੀ ਆ। ਤੇ ਸਵੇਰੇ ਸਵੇਰੇ ਕੰਮ ਹੁਣ ਕੰਪਲੀਟ ਕਰ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਤੇ ਬਸ ਤਿਆਰੀ ਸਾਡੀ ਹੋ ਰਹੀ ਆ। ਤਾਂ ਹੀ ਮੈਂ ਫਟਾਫਟ ਹਨੇਰੇ ਉੱਠ ਕੇ ਕੰਮ ਨਿਬੇੜਿਆ ਸੀ, ਨਹੀਂ ਤੇ ਐਤਵਾਰ ਨੂੰ ਤਾਂ ਹੁੰਦਾ ਨਾ ਵੀ ਫਟਾਫਟ ਕਹਿਣਾ ਚੱਲ ਕਿੱਥੇ ਜਾਣਾ ਆ, ਵੀ ਚੱਲ ਘਰ ਰਹਿਣਾ ਆ, ਪਰ ਨਹੀਂ, ਅਸੀਂ ਐਤਵਾਰ ਵੀ ਬਿਜ਼ੀ ਹੁੰਦੇ ਆ ਹਨਾ। ਤੇ ਚਲੋ ਖੈਰ, ਬੜੇ ਦਿਨਾਂ ਬਾਅਦ ਮੌਕਾ ਮਿਲਿਆ ਜਾਣ ਦਾ, ਤਾਂ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਦੇਖਿਓ ਅਸੀਂ ਮਤਲਬ ਕਿੱਥੇ ਕਿਹੜੇ ਗੁਰਦੁਆਰਾ ਸਾਹਿਬ ਚੱਲੇ ਮੱਥਾ ਟੇਕਣ। ਤੇ ਬਸ ਹੁਣ ਸਾਡੀ ਤਿਆਰੀ ਹੋਣ ਲੱਗੀ ਆ ਤੇ ਬਸ ਦੇਖੋ ਕੌਣ ਕੌਣ ਜਾਂਦੇ ਆ, ਬੱਚੇ ਜਾਂਦੇ ਨਾਲ ਜਾਂ ਅਸੀਂ ਦੋਨੇ ਜੀ ਜਾਂਦੇ ਆ। ਤੇ ਜਰੂਰ ਤੁਸੀਂ ਸਾਡੇ ਬਲੌਗ ਨੂੰ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਹਨਾ। ਤੇ ਬਹੁਤ ਸੋਹਣੇ ਸਾਰੇ ਕਮੈਂਟ ਸਾਡੇ ਸਾਡੇ ਭਰਾਵਾਂ ਦੇ, ਸਾਡੀਆਂ ਭੈਣਾਂ ਦੇ ਹਨਾ, ਤੇ ਵਿਦੇਸ਼ ਵਾਲੀਆਂ ਦੇ ਤੇ ਇੱਧਰ ਇੰਡੀਆ ਵਾਲਿਆਂ ਦੇ ਵੀ ਬਹੁਤ ਸੋਹਣੇ ਕਮੈਂਟ ਆਉਂਦੇ ਆ। ਬਹੁਤ ਵਧੀਆ ਮਨ ਖੁਸ਼ ਹੁੰਦਾ ਹੈ ਨਾ ਵੀ ਸਾਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨਾ ਸਤਿਕਾਰ ਦਿੰਦੇ ਹੋ ਨਾ, ਤਾਂ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ ਆ। ਤੇ ਬਹੁਤ ਹੀ ਜ਼ਿਆਦਾ ਤੁਹਾਡਾ ਧੰਨਵਾਦ, ਤੁਸੀਂ ਸਾਡੇ ਵਲੋਗ ਦੇਖਦੇ ਆ ਨਾ ਤੇ ਬਹੁਤ ਸੋਹਣਾ ਲੱਗਦਾ ਆ। ਤੇ ਬਸ ਇੱਦਾਂ ਸਪੋਰਟ ਬਣਾਈ ਰੱਖਿਓ। ਤੇ ਸਾਡੇ ਭਾਜੀ ਹੁਣੀ ਇੰਦਰਜੀਤ ਹੁਣੀ ਜਰਮਨੀ ਤੋਂ, ਉਹਨਾਂ ਦਾ ਵੀ ਲਾਈਵ ਵਿੱਚ ਕਮੈਂਟ ਆਇਆ ਸੀਗਾ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ, ਉਹ ਵੀ ਕਹਿੰਦੇ ਸਾਡੇ ਬਲੌਗ ਦੇਖਦੇ ਆ। ਬਸ ਇੱਦਾਂ ਸਾਡੀ ਸਪੋਰਟ ਬਣਾਈ ਰੱਖੋ ਮੇਰੇ ਸਾਰੇ ਭੈਣ ਭਰਾ ਹਨਾ। ਤੇ ਬਸ ਜਲਦ ਤੁਹਾਨੂੰ ਵੀ ਫੁੱਲ ਮੋਨੋਟਾਈਜ਼ ਦੀ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਏ ਜੀ, ਬਾਏ ਬਾਏ ਜੀ।